ਜਿਵੇਂ ਐਮੀ ਵਰਕ ਹੋਣਾ ਕਿਹਾ ਕਿ ਮੈਂ 200 ਘਰ ਜਿਹੜਾ ਉਹ ਗੋਦ ਲਿਆ ਵਾ ਤੇ ਉਹਨਾਂ ਨੂੰ ਉਹਨਾਂ ਨੇ ਵੀ 10 ਦਿਨ ਬਾਅਦ ਹੀ ਇਹ ਸੇਵਾ ਸ਼ੁਰੂ ਕਰਨੀ ਆ ਤੇ ਤੁਸੀਂ ਲੋਕ ਵੀ ਕਰ ਲਿਓ ਔਰ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਜਿਵੇਂ ਕੱਲ ਐਮੀ ਵਰਕ ਹੋਣਾ ਦੇ 브ਦਰਸ ਆਰ ਭਗਵੰਤ ਸਿੰਘ ਇੱਥੇ ਸਾਡੇ ਲਈ ਦੋ ਟਰੱਕ ਜਿਹੜੇ ਫੀਡ ਦੇ ਲੈ ਕੇ ਆਏ ਸੀ ਜਿਹਦੇ ਵਿੱਚ 400 ਦੇ ਕਰੀਬ ਤੋੜਾ ਸੀਗਾ ਜਿਹਦੇ ਵਿੱਚੋਂ 75 ਦੇ ਕਰੀਬ ਜੋ-ਜੋ ਸਾਨੂੰ ਲੋਕਾਂ ਨੇ ਲਖਾਇਆ ਸੀਗਾ ਜਿੰਨੀ-ਜਿੰਨੀ ਲਖਾਈ ਸੀ ਮਾਤਰਾ ਉੰਨੀ ਲਿਆ ਕੇ ਅੱਜ ਵੰਡੀ ਗਈ ਆ 75 ਦੇ ਕਰੀਬ ਉਹਦੇ ਵਿੱਚੋਂ ਫੀਡ ਦੇ ਜਿਹੜੇ ਉਹ ਤੋੜੇ ਵੰਡੇ ਗਏ ਆ ਔਰ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਉਹ ਕੱਲ ਵੀ ਸਾਡੇ ਨਾਲ ਇੱਕ ਗੱਲ ਕਹਿ ਕੇ ਗਏ ਸੀ ਕਿ ਕੱਲ ਨੂੰ ਅਸੀਂ ਤੁਹਾਨੂੰ ਉਚਾਰ ਜਿਹੜਾ ਉਹ ਭੇਜ ਦਵਾਂਗੇ ਅੱਜ ਉਹਨਾਂ ਨੇ ਦੋ ਟਰੱਕ ਜਿਹੜੇ ਸਾਨੂੰ ਚਾਰ ਦੇ ਭੇਜੇ ਉਹਦੇ ਵਿੱਚ ਮੇਰਾ ਖਿਆਲ 4 ਕੇ 450 ਗੱਠਾ ਸੀਗਾ ਚਾਰ ਦਾ ਜਿਹਦੇ ਵਿੱਚੋਂ 100 ਉਹਨਾਂ ਕਿਤੇ ਹੋਰ ਦੇਣਾ ਸੀਗਾ ਤੇ 3 350 ਗੱਠਾ ਜਿਹੜਾ ਸਾਡੇ ਕੋਲ ਚਾਰ ਦਾ ਹੈਗਾ ਵਾ ਉਹਦੇ ਵਿੱਚ ਵੀ ਉਹ ਲੋਕਾਂ ਨੂੰ ਵੰਡਿਆ ਜਾਊਗਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਐਮੀ ਵਿਰਕਦਾ ਤੇ ਉਹਨਾਂ ਦੇ ਭਰਾ ਦਾ ਉਹਨਾਂ ਦੇ ਪਰਿਵਾਰ ਦਾ ਧੰਨਵਾਦ ਕਰਦਾ ਉਹਦੇ ਨਾਲ ਨਾਲ ਸਾਡੇ ਸ਼ਹਿਰ ਦੇ ਵਿੱਚ ਫਿੱਕੀ ਫਲੋ ਇੱਕ ਆਰਗੇਨਾਈਜੇਸ਼ਨ ਹੈ ਸਾਡੀਆਂ ਬੀਬੀਆਂ ਭੈਣਾਂ ਦੀ ਉਹ ਸ਼ਹਿਰ ਦੇ ਵਿੱਚ ਜਿੱਥੇ ਵੀ ਕਿਤੇ ਲੋੜਵੰਦ ਨੇ ਉੱਥੇ ਸੇਵਾ ਕਰਦੀਆਂ ਨੇ ਔਰਤਾਂ ਦੇ ਪ੍ਰਤੀ ਉਹ ਕੰਮ ਕਰਦੀਆਂ ਨੇ ਉਹ ਅੱਜ ਸਾਡੇ ਕੋਲ ਇੱਥੇ ਸਾਰੀ ਟੀਮ ਜਿਹੜੀ ਸਮਾਨ ਲੈ ਕੇ ਆਈ ਸੀ ਤੇ ਉਹਨਾਂ ਆਪਣੇ ਹੱਥੀਂ ਜਿਹੜਾ ਸਾਰ ਸਮਾਨ ਵੰਡਿਆ ਵਾ ਉਹ ਬਹੁਤ ਸਾਰੀਆਂ ਉਹਦੇ ਵਿੱਚ ਤਰਪਾਲਾਂ ਸੀਗੀਆਂ ਔਰਤਾਂ ਸਾਡੀਆਂ ਭੈਣਾਂ ਬੱਚਿਆਂ ਲਈ ਸੈਨੇਟਰੀ ਪੈਡ ਸੀਗੇ ਸੁੱਕਾ ਦੁੱਧ ਸੀਗਾ ਟਾਵਲਸ ਜਿਹੜੇ ਤੌਲੀਏ ਨੇ ਉਹ ਇੱਥੇ ਲੈ ਕੇ ਆਈਆਂ ਨੇ ਪਾਣੀ ਸੀਗਾ ਬੱਚਿਆਂ ਲਈ ਬਿਸਕਟ ਚਿਪਸ ਮਠੀਆਂ ਇਹੋ ਜਿਹਾ ਸਾਰਾ ਸਮਾਨ ਜਿਹੜਾ ਇੱਥੇ ਲੈ ਕੇ ਆਈਆਂ ਸੀ ਤੋਂ ਆਪਣੇ ਹੱਥੀ ਜਿਹੜਾ ਵੰਡਿਆ ਵਾ ਉਸ ਤੋਂ ਅਲੱਗਾ ਜਿਹੜਾ ਸਾਡਾ ਇੱਥੇ ਲੰਗਰ ਚੱਲਦਾ ਵਾ ਉਹ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਤੁੱਟ ਜਿਹੜਾ ਲੰਗਰ ਵਰਤ ਰਿਆ ਵਾ ਔਰ ਸਵੇਰ ਤੋਂ ਲੈ ਕੇ ਤੇ ਸ਼ਾਮ ਤੱਕ ਐਸ ਵੇਲੇ ਤੱਕ ਇੱਥੇ ਲੰਗਰ ਚੱਲਦਾ ਵਾ ਉਹਦੇ ਨਾਲ ਨਾਲ ਜਿੱਥੋਂ ਇੱਥੋਂ ਲੋਕੀ ਲੰਗਰ ਛੱਕਦੇ ਆ ਉਹਦੇ ਨਾਲ ਨਾਲ ਜਿੱਥੇ ਲੋੜ ਹੈ ਉੱਥੇ ਟੀਮ ਦੀ ਡਿਊਟੀ ਲੱਗੀ ਹੋਈ ਆ ਜਿਹੜੀ ਉੱਥੇ ਲੰਗਰ ਪਚਾ ਕੇ ਆਉਂਦੀ ਆ ਜਾਂ ਸਾਨੂੰ ਕੋ ਅਪਰੋਚ ਕਰਦਾ ਤੇ ਉੱਥੇ ਲੰਗਰ ਭੇਜ ਦਿੱਤਾ ਜਾਂਦਾ ਅੱਜ ਲੱਗੇ ਕਿਸੇ ਦੇ ਡੈਥ ਹੋਈ ਸੀ ਤੇ ਪਾਣੀ ਬਹੁਤ ਸਾਰਾ ਸੀਗਾ ਉੱਥੇ ਉਹਨਾਂ ਦੇ ਪਰਿਵਾਰ ਵੱਲੋਂ ਲੰਗਰ ਦੀ ਮੰਗ ਆਈ ਸੀ ਵੀ ਸਾਡੇ ਇੱਥੇ ਪੱਕ ਨਹੀਂ ਰਿਹਾ ਉੱਥੇ ਭੇਜ ਦਿੱਤਾ ਨਾਲ ਦੇ ਹੋਰ ਪਿੰਡ ਦੇ ਵਿੱਚ ਜਿੱਥੇ ਜਿੱਥੇ ਵੀ ਕਿਤੇ ਡਿਮਾਂਡ ਹੁੰਦੀ ਚਾਹਣਾ ਬਹੁਤ ਸਾਰੇ ਲੋਕਾਂ ਨੂੰ ਬਹੁਤ ਧਨਾਲ ਲੋਕ ਨੇ ਬਹੁਤ ਸੇਵਾ ਵਾਲੇ ਲੋਕ ਨੇ ਬਹੁਤ ਪੈਸਾ ਹੋਊਗਾ ਉਹਨਾਂ ਕੋਲ ਕਈ ਦਰਦੇਈ ਸਰਕਾਰੀ ਫੰਡ ਦੇ ਵਿੱਚ ਪੈਸੇ ਜਮ੍ਹਾਂ ਕਰਾਈ ਜਾਂਦੇ ਨੇ ਕੋਈ 5 ਲੱਖ ਕੋ 10 ਲੱਖ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ ਹਾਂ ਸਿੱਧੇ ਤੌਰ ਤੇ ਲੋਕਾਂ ਨੂੰ ਦੋ ਤੇ ਆਪ ਵੇਖ ਕੇ ਦੋ ਜਿਹੜਾ ਤੁਹਾਨੂੰ ਪੁੰਨ ਲੱਗੇ ਕਿਉਂਕਿ ਜੇ ਤੁਸੀਂ ਸਰਕਾਰ ਨੂੰ ਪੈਸਾ ਦਿੰਦੇ ਹੋ ਫਿਰ ਉਹੋ ਹੀ ਲੈਣਾ ਲੱਗਣੀਆਂ ਵਾ 100 100 ਫਾਰਮਲਟੀਆਂ ਸਰਕਾਰ ਨੇ ਪੂਰੀਆਂ ਕਰਾਉਣੀਆਂ ਵਾ ਜਿਹੜੀ ਨਾ ਕੋਈ ਗਰੀਬ ਪੂਰੀ ਕਰ ਸਕਦਾ ਤੇ ਨਾ ਕੋਈ ਸਿੱਧਾ ਸਾਦਾ ਜੱਟ ਪੂਰੀ ਕਰ ਸਕਦਾ ਵਾ ਸੋ ਉਹਦੇ ਹਾਲਾਤ ਵੇਖ ਕੇ ਜੇ ਸਿੱਧੀ ਮਤ ਕੀਤੀ ਜਾਵੇ ਤੇ ਸਿੱਧੀ ਛੇਤੀ ਵੀ ਮਦਦ ਪਹੁੰਚ ਸਕਦੀ ਆ ਔਰ ਸਹੀ ਤਰੀਕੇ ਵੀ ਮਤ ਪਹੁੰਚ ਸਕਦੀ ਆ ਸੋ ਆਪ ਕਰੋ ਮੇਰੀ ਇਹ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਵੀ ਆਪੇ ਸੇਵਾ ਕਰੋ ਜੇ ਸਰਕਾਰ ਦੇ ਖਾਤੇ ਚ ਪੈਸੇ ਦਵਾਂਗੇ ਤੇ ਫਿਰ ਤੇ ਮੰਨ ਕੇ ਚੱਲੋ ਵੀ ਜਿੰਨੂੰ ਸੱਤਾਧਾਰੀ ਕਹੂਗਾ ਉਹਨੂੰ ਹੀ ਮਿਲਣਾ ਯਾਰ ਆਪਾਂ ਦੇ ਸਾਰਾ ਸਿਸਟਮ ਹੀ ਸਮਝਦੇ ਆ ਜਿੰਨੂੰ ਸਰਕਾਰੀ ਬੰਦੇ ਕਹਿਣਗੇ ਸਰਕਾਰ ਚਲਾਉਣ ਵਾਲੇ ਬੰਦੇ ਕਹਿਣਗੇ ਉਹਨੂੰ ਹੀ ਮਿਲਣਾ ਸੋ ਆਪ ਸਿੱਧੇ ਸਾਦੇ ਤੌਰ ਦੇ ਉੱਤੇ ਜੋ ਵੀ ਸੇਵਾ ਕਰਨੀ ਚਾਹੁੰਦੇ ਹੋ ਜੋ ਵੀ ਸਾਥ ਦੇਣਾ ਚਾਹੁੰਦੇ ਹੋ ਉਹ ਆਪ ਸੇਵਾ ਜਿਹੜੀ ਉਹ ਨਿਭਾਈ ਜਾਵੇ ਉਹਦੇ ਨਾਲ ਫੀਡ ਜਿਹੜੀ ਉਹ ਵੰਡੀ ਗਈ ਮੈਂ ਤੁਹਾਨੂੰ ਦੱਸਿਆ 75 ਦੇ ਬੋਰੇ ਕਰੀਬ ਜਿਹੜੇ ਬੋਰੇ ਸੀਗੇ ਉਹ ਕੱਲ ਲਖਾਏ ਗਏ ਸੀ ਅੱਜ ਉਹ ਵੰਡ ਦਿੱਤੇ ਗਏ ਆ ਔਰ ਇਹਦੇ ਨਾਲ ਨਾਲ ਮੈਂ ਦੱਸਣਾ ਇਹ ਵੀ ਜ਼ਰੂਰੀ ਸਮਝਦਾ ਕਿ ਇੱਕ ਫੀਡ ਸਰਕਾਰ ਵੱਲੋਂ ਵੀ ਮਿਲਦੀ ਆ ਉਹ ਸਰਕਾਰੀ ਕਾਰਡ ਦੇ ਉੱਤੇ ਤੁਹਾਡਾ ਆਧਾਰ ਕਾਰਡ ਵੇਖ ਕੇ ਤੁਹਾਡਾ ਡੰਗਰ ਵੇਖ ਕੇ 3 ਕਿਲੋ ਜਿਹੜੀ ਫੀਡ ਆ ਇੱਕ ਡੰਗਰ ਲਈ ਦਿੱਤੀ ਜਾਂਦੀ ਔਰ ਰੋਜ਼ ਲਾਈਨ 'ਚ ਲੱਗਣਾ ਪੈਂਦਾ ਵਾ ਔਰ ਫਿਰ 3 3 ਕਿਲੋ ਜਿਹੜੀ ਦਿੱਤੀ ਜਾਂਦੀ ਇੱਕ ਡੰਗਰ ਵਾਸਤੇ ਅਗਲੇ ਦਿਨ ਜਾ ਕੇ ਤੇ ਫਿਰ ਲੰਬੀ ਲਾਈਨ ਦੇ ਵਿੱਚ ਲੱਗੋ ਸਾਰਾ ਦਿਨ ਉੱਥੇ ਉਹ ਜਿਹੜਾ ਨੰਗ ਜਾਂਦਾ ਵਾ ਪਰ ਇੱਥੇ ਗੁਰੂ ਮ ਜੋ ਦਿੰਦੇ ਉਹ ਸੰਗਤ ਨੂੰ ਇੱਥੇ ਵੰਡਿਆ ਜਾਂਦਾ ਵਾ ਔਰ ਇਹਦੇ ਨਾਲ ਨਾਲ ਜੋ ਸਾਡੇ ਨਾਲ ਛੋਟੀਆਂ ਮੋਟੀਆਂ ਕੱਟਣਾਵਾਂ ਵਾਪਰਦੀਆਂ ਜਾਂ ਸਿੱਖਿਆ ਲੈਣ ਵਾਲੀਆਂ ਗੱਲਾਂ ਵਾਪਰਦੀਆਂ ਮੈਂ ਤੁਹਾਡੇ ਨਾਲ ਉਹ ਵੀ ਨਾਲ ਦੇ ਨਾਲ ਹੋਰ ਗੱਲਾਂ ਬਾਤਾਂ ਦੇ ਹੋ ਕਰਨੀਆਂ ਹੁੰਦੀਆਂ ਸਾਨੀਆਂ ਕਰਨ ਲੱਗਾ ਇੱਕ ਬੀਬੀ ਜੀ ਸਾਡੇ ਕੋ ਇੱਥੇ ਫੀਡ ਲੈਣ ਆਏ ਸੀ ਕੱਲ ਮੇਰਾ ਖਲੋਣਾ ਫੀਡ ਲਖਾਈ ਸੀ ਕਿੱਥੇ ਡਾਕਟਰ ਚਲੇ ਗਿਆ ਜਿਹੜੇ ਫੀਡ ਲਿਖਦੇ ਸੀਗੇ ਉਹਨਾਂ ਫੀਡ ਲਖਾਈ ਅੱਜ ਉਹਨਾਂ ਨੂੰ ਫੀਡ ਦੇ ਦਿੱਤੀ ਗਈ ਉਸ ਤੋਂ ਬਾਅਦ ਹੋਊ ਕੀ ਕਹਿੰਦੇ ਨੇ ਇੱਕ ਬੋਰੀ ਮੇਰੀ ਕੱਲ ਲਈ ਵੀ ਲਿਖੋ ਆਂਦੇ ਜੀ ਅੱਜ ਤੇ ਤੁਹਾਨੂੰ ਦੇਤੀ ਆ ਕੱਲ ਹੁਣ ਕਿਸੇ ਹੋਰ ਨੂੰ ਲੈ ਲੈਣ ਦਿਓ ਅਗਲੇ ਦਿਨ ਤੁਹਾਨੂੰ ਆਜੂਗੀ ਤੇ ਉਹ ਗੋਨ ਨੂੰ ਮਤਲਬ ਲੈ ਜਾ ਕੀ ਆ ਵੀ ਜੇ ਤੁਸੀਂ ਮੈਨੂੰ ਫੀਡ ਨਹੀਂ ਦਿੱਤੀ ਮੇਰੀ ਅਗਲੇ ਦਿਨ ਵੀ ਨਹੀਂ ਲਿਖੀ ਤੇ ਮੈਂ ਮੀਡੀਆ ਦੇ ਵਿੱਚ ਰੌਲਾ ਪਾਉਣਾ ਵਾ ਤੇ ਉਹ ਸਾਡੇ ਵੀ ਡਾਕਟਰ ਸਾਹਿਬ ਬੜੇ ਸਿਆੜੇ ਹੁੰਦੇ ਬੀਬੀ ਜੀ ਗੱਠ ਸਿਰ ਤੇ ਲੈ ਕੇ ਜਾਣਦੇ ਉਹ ਤੇ ਤੁਹਾਡੀ ਤੇ ਵੀਡੀਓ ਬਣੀ ਆ ਤੇ ਮੀਡੀਆ ਨੂੰ ਕੀ ਕਹੋਗੇ ਵੀ ਮੈਨੂੰ ਫੀਡ ਮਿਲੀ ਨਹੀਂਗੀ ਮਤਲਬ ਇਹੋ ਜੀਆਂ ਕਟਣਾਵਾ ਨਾਲ ਵੀ ਸਾਡਾ ਜਿਹੜਾ ਵਾਸਤਾ ਪੈਂਦਾ ਵਾ ਸਾਨੂੰ ਜਿਹੜਾ ਸੁਣਨ ਨੂੰ ਮਿਲਦਾ ਵਾ ਵੀ ਸਭ ਕੁਝ ਇੱਥੇ ਗੁਰੂ ਮਹਾਰਾਜ ਦੇ ਹੀ ਰਿਹਾ ਵਾ ਤੇ ਫਿਰ ਵੀ ਅੱਗੋਂ ਚੱਲੋ ਜਿੰਨੇ ਗੱਲਾਂ ਕਰਨੀਆਂ ਮਤਲਬ ਕਰਨ ਵਾਲੇ ਕਰ ਹੀ ਜਾਂਦੇ ਆਪੋ ਆਪਣੀ ਸੋਚ ਆ ਔਰ ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹਨਾ ਇਹੋ ਫੀਡ ਕਿ ਤਿੰਨ ਕਿਲੋ ਦਿੰਦੇ ਨੇ ਔਰ ਸਾਰਾ ਦੇਣੋ ਤੁਹਾਨੂੰ ਲੈਂਚ ਖਲਾਰ ਕੇ ਰੱਖਦੇ ਨੇ ਤੇ ਫੇਰ ਅਗਲੇ ਦਿਨ ਲਈ ਫੇਰ ਉਹਦੇ ਵਿੱਚ ਲੈਂਚ ਲੱਗਣਾ ਪੈਂਦਾ ਵਾ ਸੋ ਇੱਥੇ ਸਾਥ ਜਿਹੜਾ ਤੁਹਾਡੇ ਕੋਲ ਕੋ ਪੈਸੇ ਦਾ ਨਹੀਂ ਚਾਹੀਦਾ ਸਿਰਫ ਤੁਹਾਡੀਆਂ ਦੁਆਵਾਂ ਤੇ ਤੁਹਾਡਾ ਅਸ਼ੀਰਵਾਦ ਹੀ ਚਾਹੀਦਾ ਤੇ ਤੁਹਾਡਾ ਪਿਆਰ ਹੀ ਚਾਹੀਦਾ ਵਾ ਔਰ ਉਹ ਹਲਾ ਉਹ ਜਿਹੜੇ ਆਧਾਰ ਕਾਰਡ ਵੇਖ ਕੇ ਦਿੰਦੇ ਆ ਪਰ ਅਸੀਂ ਜਿਹੜੀ ਇੱਥੇ ਫੀਡ ਆ ਜੋ ਟੀਮ ਵੇਖ ਲੈਂਦੀ ਆ ਉਹਦੇ ਵਿੱਚ ਬੰਦੇ ਦਾ ਹਾਲਾਤ ਵੇਖ ਕੇ ਦਿੱਤੀ ਜਾਂਦੀ ਆ ਨਾ ਕਿ ਆਧਾਰ ਕਾਰਡ ਵੇਖ ਕੇ 150 ਦੇ ਕਰੀਬ ਜਿਹੜੀਆਂ ਤਰਪਾਲਾਂ ਇਸ ਕੈਂਪ ਦੇ ਵਿੱਚ ਵੰਡੀਆਂ ਗਈਆਂ ਵਾਂ ਔਰ ਇੱਥੇ ਕੋਨੇ ਮਾਤਾ ਜੀ ਆਏ ਸੀਗੇ ਵਿਚਾਰੇ ਉਹ ਆਪਣੇ ਵਿੱਚੋਂ ਮਤਲਬ ਐ ਤਰਸਾਉਂਦਾ ਫਿਰ ਮਤਲਬ ਮਨ ਭਰਦਾ ਕਿਸੇ ਵੇਲੇ ਵੇਖ ਕੇ ਆਪਣੀ ਜੇਬ ਚੋਂ ਆਧਾਰ ਕਾਰਡ ਕੱਢੀ ਫਿਰਦੇ ਸੀ ਕਿ ਬੇਟਾ ਮੇਰਾ ਆਧਾਰ ਕਾਰਡ ਆ ਤਰਪਾਲ ਦੇ ਦਿਓ ਮੈਂ ਕਹਾ ਨਹੀਂ ਮਾਤਾ ਜੀ ਅੰਦਰ ਮੱਥਾ ਟੇਕੋ ਤੇ ਜਾਂਦੇ ਤਰਪਾਲ ਲੈ ਜਾਓ ਇੱਥੇ ਹੋਜਿਆ ਕੋਈ ਨਹੀਂ ਗੁਰੂ ਦੇਈ ਜਾਂਦਾ ਤੇ ਅੱਗੇ ਵੰਡੀ ਜਾਂਦੇ ਆ ਔਰ ਇਹਦੇ ਨਾਲ ਨਾਲ ਅੱਜ ਇੱਥੇ ਪੱਤਰਕਾਰ ਭਾਈ ਸਾਹਿਬ ਆਏ ਸੀ ਮੇਰੇ ਇੰਟਰਵਿਊ ਕਰ ਲਈ ਮਤਲਬ ਹਰ ਬੰਦਾ ਇਹ ਹਾਲਾਤ ਵਖਾ ਰਿਆ ਪੰਜਾਬ ਦੇ ਉਹਨਾਂ ਨੇ ਇੱਕ ਮੈਨੂੰ ਸ ਕਿ ਕੱਲ ਜਦੋਂ ਮੇਰਾ ਮਨ ਬਹੁਤ ਭਾਵਕ ਹੋ ਗਿਆ ਸੀਗਾ ਉਹਨਾਂ ਨੇ ਮੈਨੂੰ ਸਵਾਲ ਕੀਤਾ ਵੀ ਭਾਜੀ ਪਹਿਲਾਂ ਵੀ ਕਦੀ ਇਸ ਤਰੀਕੇ ਰੋਣਾ ਆਇਆ ਤੇ ਮੈਂ ਉਹਨਾਂ ਨੂੰ ਕਿਹਾ ਵੀ ਲੋਕਾਂ ਸਾਹਮਣੇ ਪਹਿਲਾਂ ਵੀ ਕਦੀ ਇਸ ਤਰੀਕੇ ਰੋਏ ਹੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਰੋਂਦਾ ਤੇ ਹਰ ਬੰਦਾ ਹੀ ਇਸ ਦੁਨੀਆ ਦੇ ਵਿੱਚ ਦੁੱਖ ਤੇ ਸਾਰਿਆਂ ਨੂੰ ਹੁੰਦੇ ਆ ਪਰ ਇਸ ਤਰੀਕੇ ਨਹੀਂ ਕਦੀ ਰੋਣਾ ਆਇਆ ਤੇ ਮੈਨੂੰ ਇਹ ਗੱਲ ਦਾ ਜਵਾਬ ਦਿੱਤਾ ਕਿ ਭਾਈ ਜਦੋਂ ਮੈਂ ਕਿਸੇ ਦੀ ਮਤ ਕਰਦਾ ਨਾ ਜਦੋਂ ਹਾਲਾਤ ਵੇਖੇ ਜਾਂਦੇ ਨੇ ਬਹੁਤ ਮਾੜੇ ਨੇ ਜਦੋਂ ਆਪਣੇ ਨਾਲ ਉਹਦੀ ਤੁਲਨਾ ਕਰੀਦੀ ਆ ਤੇ ਫਿਰ ਕਿਸੇ ਵੇਲੇ ਅੱਖਾਂ ਨਾਮ ਹੋ ਜਾਂਦੀਆਂ ਤੇ ਮਰੀਆਂ ਮੁਟੀਆਂ ਮਤਲਬ ਵੀ ਹੱਥ ਨਾਲ ਸਾਫ਼ ਕਰ ਲਿੰਦੀਆਂ ਪਰ ਕੱਲ ਜਿਹੜਾ ਮਨਿਆਉ ਮੇਰਾ ਬਹੁਤ ਜ਼ਿਆਦਾ ਭਰ ਗਿਆ ਸੀਗਾ ਔਰ ਮੈਂ ਕੈਮਰੇ ਸਾਹਮਣੇ ਇਸ ਤਰੀਕੇ ਕਦੀ ਨਹੀਂ ਰੋਇਆ ਪਰ ਇੱਕ ਗੱਲ ਮੈਂ ਤੈਨੂੰ ਜ਼ਰੂਰ ਦੱਸਣ ਲੱਗਾ ਵੀਰ ਕਿ ਰੋਣਾ ਮੈਂ ਰੋਜ ਮੈਂ ਪਰਮਾਤਮਾ ਦੇ ਗੁਰੂ ਘਰ ਖਲੋਤਾ ਵਾਂ ਮੈਂ ਜਦੋਂ ਸਵੇਰੇ ਗੁਰਦੁਆਰਾ ਸ਼ਹੀਦਾ ਸਾਹਿਬ ਮੱਥਾ ਟੇਕਣ ਜਾਂਦਾ ਵਾਂ ਉੱਥੇ 15 20 ਮਿੰਟ ਅੱਧਾ ਘੰਟਾ ਮੈਂ ਬਹਿਣਾ ਹੁੰਦਾ ਤੇ ਮੈਂ ਰੋਣਾ ਆਪਣੇ ਗੁਰੂ ਦੇ ਅੱਗੇ ਇਸ ਕਰਕੇ ਨਹੀਂ ਕਿ ਰੱਬਾ ਮੈਨੂੰ ਕੋਈ ਤੰਗੀ ਆ ਮੈਂ ਇਸ ਕਰਕੇ ਸ਼ੁਕਰਾਨੇ ਚ ਰੋਣਾ ਵੀ ਤੂੰ ਮੈਨੂੰ ਮੇਰੀ ਕਾਤ ਤੋਂ ਵੱਧ ਦਿੱਤਾ ਵਾ ਤੂੰ ਮੇਰੀ ਕਾਤ ਤੋਂ ਵੱਧ ਮੇਰੀ ਹਸੀਅਤ ਬਣਾਈ ਆ ਉਹਦੇ ਘਰ ਮੇਰੇ ਅੱਖਾਂ 'ਚੋਂ ਅਥਰੂ ਜ਼ਰੂਰ ਆਉਂਦੇ ਆ ਤੇ ਜਿਸ ਦਿਨ ਮੇਰੀਆਂ ਅੱਖਾਂ 'ਚੋਂ ਸ਼ੁਕਰਾਨੇ ਦੇ ਅਥਰੂ ਨਹੀਂ ਆਉਂਦੇ ਬਾਬਾ ਦੀਪ ਸਿੰਘ ਦੇ ਘਰ ਦੇ ਵਿੱਚ ਤੇ ਮੈਂ ਸਮਝਦਾ ਵੀ ਅੱਜ ਮੇਰਾ ਮੱਥਾ ਟੇਕਣਾ ਸਫਲ ਨਹੀਂ ਹੋਇਆ ਰੋਜ਼ ਰੋਣਾ ਮੈਂ ਭਾਈ ਸਾਹਿਬ ਉੱਥੇ ਜਾ ਕੇ ਸ਼ੁਕਰਾਨੇ ਦੀ ਅਰਦਾਸ ਕਰਦਾ ਮੈਂ ਰੱਬਾ ਤੂੰ ਮੈਨੂੰ ਇੰਨਾ ਓਟ ਆਸਰਾ ਤੇ ਮੇਰੇ ਅੰਗ ਸੰਗ ਸਹਾਈ ਰਹੀ ਕਿ ਜੇ ਕੋਈ ਮੇਰੇ ਤੋਂ ਕੁਆਸ ਕਰਦਾ ਵਾ ਤੇ ਮੈਂ ਉਹਦੀ ਆਸ ਦੇ ਉੱਤੇ ਖਰਾ ਉਤਰਾਂ ਔਰ ਮੇਰਾ ਇਕੱਲੇ ਦਾ ਰੋਣਾ ਆ ਰਾਜਨ ਸਾਡੇ ਨਾਲ ਖਲੋਤਾ ਇਹਦਾ ਘਰ ਅੱਜ ਤੁਸੀਂ ਇਹਦੇ ਵਿੱਚ ਵੇਖਿਓ ਕਿ ਘਰ ਦੇ ਵਿੱਚ ਪਾਣੀ ਚੋਰਿਆ ਕਿਤੇ ਪਰਾਤਾਂ ਰੱਖੀਆਂ ਵਾ ਕਤੇ ਮਤਲਬ ਪਤੀਲੇ ਰੱਖੇ ਉੱਤੋਂ ਪਾਣੀ ਚੋਰਿਆ ਤੇ ਤਰਪੈਲ ਪਾਈ ਸੀ ਇਹਨੇ ਆਪਣੇ ਘਰ ਦੇ ਉੱਤੇ ਤੇ ਕੋ ਮੰਗਣ ਵਾਲਾ ਆਉਂਦਾ ਵਾ ਤੇ ਆਪਣੇ ਘਰ ਤੋਂ ਲਾ ਕੇ ਤਰਪੈਲ ਦੇ ਦਿੱਤੀ ਤੇ ਤੇ ਮਾਤਾ ਜੀ ਮੇਰੀ ਬਾਹ ਫੜ ਕੇ ਅੰਦਰ ਲੈ ਗਏ ਵੀ ਇਹਨੂੰ ਕੋ ਘਰ ਦਾ ਵੀ ਖਿਆਲ ਕਰ ਲੈ ਮੈਂ ਅੱਜ ਤੈਨੂੰ ਕਹਿਣਾ ਆ ਮੀਂਹ ਹਟ ਲੈਣ ਦੇ ਆ ਮਤਲਬ ਧੁੱਪਾਂ ਲੱਗ ਲੈਣ ਦੇ ਜਿੱਦਣ ਮਿਸਤਰੀ ਲੱਗਦੇ ਹੋਏ ਤੇਰਾ ਘਰ ਉੱਤੇ ਲੈਂਟਰ ਪੱਕਾ ਮੈਂ ਪਵਾ ਦੂੰਗਾ ਮਤਲਬ ਰੱਬ ਦਊਗਾ ਕੋਈ ਇਹੋ ਜੀ ਗੱਲ ਨਹੀਂ ਕਿ ਮਤਲਬ ਇਹੋ ਜੇ ਸੇਵਾ ਵਾਲੇ ਲੋਕ ਵੀ ਆ ਇੱਥੇ ਰੋਬਨ ਵੀ ਆ ਗਿਆ ਤੇਰੇ ਮਾਤਾ ਦੀ ਘਰ ਆ ਗਿਆ ਹਾਂ ਇੱਥੇ ਆ ਗਏ ਇਹ ਸਾਡੇ ਨਾਲ ਸੇਵਾ ਕਰਨ ਦੇ ਆ ਪਹਿਲੇ ਦਿਨ ਤੋਂ ਮੈਂ ਰੋਜ਼ ਰੋਜ਼ ਦੱਸਦਾ ਮਦਰ ਇਹਦੇ ਨੂੰ ਪਰਸੋ ਛੁੱਟੀ ਹੋਈ ਆ ਨਾ ਪ੍ਰੀਤ ਹਸਪਤਾਲ ਤੋਂ ਤੇ ਘਰ ਇਸ ਕਰਕੇ ਨਹੀਂ ਲੈ ਕੇ ਆਇਆ ਵੀ ਚਲੋ ਇੱਕ ਤੇ ਮਾਹੌਲ ਆ ਵੀ ਮਨ ਨੂੰ ਸਦਮਾ ਨਾ ਲੱਗੇ ਤੇ ਆਪਦੇ ਨਾਨਕੇ ਨੇ ਕਿੱਥੇ ਟਾਰੀ ਆ ਉੱਥੇ ਰੱਖਿਆ ਵੀ ਮਾਤਾ ਜੀ ਤੁਸੀਂ ਉੱਥੇ ਰਹੋ ਆ ਹਾਲਾਤ ਨੇ ਮਤਲਬ ਇਹ ਮੇਰਾ ਤਾਂ ਰੋਣਾ ਕੁਝ ਵੀ ਨਹੀਂ ਇਹਨਾਂ ਲੋਕਾਂ ਦਾ ਤੁਸੀਂ ਰੋਣਾ ਵੇਖੋ ਇਹਨਾਂ ਨੂੰ ਵੇਖ ਕੇ ਕੀ ਗੱਲ ਤੁਹਾਨੂੰ ਰੋਣਾ ਨਹੀਂ ਆਉਂਦਾ ਯਾਰ ਤੁਹਾਨੂੰ ਤਰਸ ਨਹੀਂ ਆਉਂਦਾ ਤੁਹਾਨੂੰ ਰੱਬ ਦੀ ਕੁਦਰਤ ਦੇ ਉੱਤੇ ਅਰਦਾਸ ਕਰਨ ਨੂੰ ਜੀ ਨਹੀਂ ਕਰਦਾ ਵੀ ਬਾਬਾ ਇੰਨੀ ਮਾਰ ਪੈਣ ਦੀ ਆ ਮੀ ਉੱਤੋਂ ਅਜੇ ਵੀ ਨਹੀਂ ਡੰਡੇ ਸੋ ਇਹਨਾਂ ਲੋਕਾਂ ਦੇ ਹਾਲਾਤ ਵੇਖ ਕੇ ਜੇ ਕਿਸ ਦੀਆਂ ਅੱਖਾਂ ਨਮ ਨਹੀਂ ਹੁੰਦੀਆਂ ਤਾਂ ਮੈਂ ਕਹਿੰਦਾ ਦਰਦ ਲਾਂਤ ਆਉ ਤੁਹਾਡੇ ਉੱਤੇ ਦੂਜੀ ਚੀਜ਼ ਮੈਨੂੰ ਬਹੁਤ ਸਾਰੇ ਫੋਨ ਆਉਂਦੇ ਆ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਭਾਜੀ ਕੋ ਆਪਣਾ Google Pay ਨੰਬਰ ਦੱਸੋ ਤੁਹਾਡਾ ਕੋ ਸਕੈਨਰ ਅਸੀਂ ਤੁਹਾਨੂੰ ਪੈਸੇ ਦੇਣਾ ਚਾਹੁੰਦੇ ਆ ਬਲਕਿ ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਨਾ ਚਵਾਨੀ ਲਈ ਆ ਤੇ ਨਾ ਲੈਣੀ ਆ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਹਾਡਾ ਰਿਸ਼ਤੇਦਾਰ ਤੁਹਾਡਾ ਕੋ ਦੋਸਤ ਮਿੱਤਰ ਹੈਗਾ ਉਹਦੀ ਡਿਊਟੀ ਲਾ ਦਿਓ ਉਹ ਸਾਨੂੰ ਸਮਾਨ ਲੈ ਦੇਵੇ ਜਿਹੜੀ ਜਿਹੜੀ ਚੀਜ਼ ਦੀ ਲੋੜ ਆ ਤੇ ਆਪਦੇ ਹੱਥੀ ਇੱਥੇ ਲੋਕਾਂ ਨੂੰ ਆ ਕੇ ਵੰਡ ਲਵੇ ਉਹਦੇ ਨਾਲ ਅਸੀਂ ਤੁਹਾਡੇ ਧੰਨਵਾਦੀ ਹੋਵਾਂਗੇ ਔਰ ਦੂਜੀ ਚੀਜ਼ ਮਾਣਨ ਨੂੰ ਇਹ ਜਵਾਬ ਦਿੰਦਾ ਕਿ ਕੈਸ਼ ਤੇ ਦੂਰ ਰਹਿ ਗਿਆ ਅਸੀਂ ਕਿਸੇ ਕੋ ਗੁਪਤ দান ਵੀ ਨਹੀਂ ਲੈਂਦੇ ਮੈਨੂੰ ਬੜੇ ਫੋਨ ਆਉਂਦੇ ਭਾਜੀ ਗੁਪਤ দান ਮੈਂ ਕਹਿੰਦਾ ਯਾਰ ਲੰਗਰ ਦਾ ਕੰਮ ਆ ਗੁਰੂ ਘਰ ਦੇ ਵਿੱਚ ਤੁਸੀਂ ਸੇਵਾ ਕਰਨੀ ਹੈ ਸੇਵਾ ਵਾ ਦਾਣ ਨਹੀਂ ਆ ਸਾਡਾ ਸਾਥ ਹੀ ਦੇ ਦਿਓ ਨਾ ਸਾਹਮਣੇ ਆਓਗੇ ਤੇ ਤੁਹਾਡੇ ਕੋਲੋਂ ਸਮਾਨ ਲਵਾਂਗੇ ਜੇ ਸਾਹਮਣੇ ਨਹੀਂ ਆਏ ਤੇ ਅਸੀਂ ਸਮਾਨ ਵੀ ਨਹੀਂ ਲੈਂਦੇ ਮੈਂ ਇੱਕ ਗੱਲ ਤੁਹਾਨੂੰ ਪੱਕੀ ਦੱਸ ਦਵਾਂ ਅੱਜ ਸਾਡੇ ਵਿੱਚ ਇੱਥੇ ਭਾਈ ਸਾਹਿਬ ਸੰਗਰੂਰ ਤੋਂ ਆਏ ਸਵੇਰ ਤੋਂ ਮੈਨੂੰ ਲੱਭਦੇ ਫਿਰਦੇ ਸੀ ਭਾਜੀ ਮੈਂ ਤੁਹਾਡੇ ਕੋਲੋਂ ਮਾਫੀ ਮੰਗਦਾ ਕਿਉਂਕਿ ਫੋਨ ਇੱਥੇ ਹਾਲਾਤ ਹੀ ਇਹ ਹੋਜਨੇ ਮਾਰੋ ਮਾਰ ਪਈ ਹੈ ਮਤਲਬ ਲੋਕਾਂ ਦੀ ਇਹੋ ਜੀ ਤੁਸੀਂ ਦੁਪਹਿਰੇ ਕਿਤੇ ਆ ਕੇ ਵੇਖੋ ਵੀ ਇੱਥੇ ਬਣਦਾ ਕੀ ਆ ਸੋ ਮੇਰੇ ਨਾਲ ਫੋਨ ਤੇ ਸੰਪਰਕ ਨਹੀਂ ਹੁੰਦਾ ਤੇ ਲੱਭਦੇ ਲਮਾਉਂਦੇ ਸਿੱਧਾ ਹੀ ਸਾ ਲੈ ਕੇ ਆਏ ਆ ਦੇ ਵਿੱਚ ਚਾਹ ਲਿਖਿਆ ਦੇ ਵਿੱਚ ਸੁੱਕਾ ਦੁੱਧ ਚਾਹ ਪੱਤੀ ਖਾਂਡਿਆ ਪੁੱਜੇ ਸ਼ੋਲੇ ਆ ਘਿਓ ਆ ਮੱਛਰਦਾਨੀਆਂ ਲੂਣ ਆ ਮਿਰਚਾ ਹਲਦੀ ਅਚਾਰ ਦਵਾਈਆਂ ਸਾਬਣ ਮੋਮਬਤੀਆਂ ਇਹ ਸਾਰਾ ਕੁਝ ਆ ਸਾਡ ਕੋ ਸੰਗਰੂਰ ਤੋਂ ਲੈ ਕੇ ਆਏ ਨੇ ਔਰ ਤੁਹਾਡਾ ਕੋਟਣ ਕੋਟ ਧੰਨਵਾਦ ਹੈ ਗੁਰੂ ਘਰ ਦੇ ਵਿੱਚ ਤੁਸੀਂ ਸਮਾਨ ਦਿੱਤਾ ਦਾਣਾ ਦਾਣਾ ਜਿਹੜਾ ਉਹ ਕਿਸੇ ਦੇ ਮੂੰਹ ਦੇ ਵਿੱਚ ਪਊਗਾ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਔਰ ਮੇਰੀ ਬੇਨਤੀ ਆ ਮੇਰਾ ਮਤਲਬ ਸਿਰ ਝੁਕਦਾ ਇਹੋ ਜਿਹੇ ਲੋਕਾਂ ਦੇ ਅੱਗੇ ਜਦੋਂ ਸੇਵਾ ਕਰਦੇ ਆ ਮੇਰੀ ਬੇਨਤੀ ਆ ਸਾਰੇ ਪੰਜਾਬ ਨੂੰ ਵੀ ਜੋ ਪੰਜਾਬ ਨੇ ਦਰਦ ਵਖਾਇਆ ਪੰਜਾਬ ਦੀ ਪੀੜਣੀ ਇਹ ਦਰਦ ਜਿਹੜਾ ਅਜੇ ਤੋਂ 10 ਦਿਨ ਬਾਅਦ ਵੀ ਆਪਣੇ ਮਨ ਦੇ ਵਿੱਚ ਜਾਗਦੇ ਰੱਖਿਓ ਕਿਉਂਕਿ 5-7 ਦਿਨ ਬਾਅਦ ਧੁੱਪਾਂ ਲੱਗ ਜਾਣੀਆਂ ਵਾ ਪਾਣੀ ਲੱਥ ਜਾਣਾ ਵਾ ਇੱਥੇ ਮੁੜ ਕੇ ਭਾਫ਼ ਹੋਣੀਆਂ ਪਾਣੀ ਦੇ ਵਿੱਚੋਂ ਬੋਹਣੀਆਂ ਬਿਮਾਰੀਆਂ ਫੈਲਣੀਆਂ ਵਾ ਪੰਛੀ ਜਿਹੜੇ ਜਾਨਵਰ ਆ ਪਾਣੀ 'ਚ ਰੁੜ ਕੇ ਆਏ ਆ ਮਤਲਬ ਇੰਨੀ-ਇੰਨੀ ਗੰਧ ਆਉਂਦੀ ਓਦੇ ਵਿੱਚੋਂ ਇਹਨਾਂ ਨਾਲ ਬੋਹ ਆਉਂਦਾ ਵਾ ਪਾਣੀ 'ਚ ਮਰੇ ਪਏ ਆ ਉਦੋਂ ਲੋੜ ਬਹੁਤ ਜ਼ਿਆਦੀ ਆ ਤੁਹਾਡੀ ਸੇਵਾ ਦੀ ਉਦੋਂ ਲੋਕਾਂ ਨੂੰ ਇੱਥੇ ਸਾਡੇ ਨਾਲ ਇਹਨਾਂ ਲੋਕਾਂ ਦੇ ਨਾਲ ਖਲੋਣਾ ਪੈਣਾ ਵਾ ਧੁੱਪਾਂ ਦੇ ਨਾਲ ਮੁੜਕੇ ਮਕਾਨਾਂ ਚ ਤਰੇਣਾ ਪੈਣੀਆਂ ਵਾ ਛੱਤਾਂ ਡਿੱਗਣੀਆਂ ਵਾ ਸਲਾਬਾ ਆਉਣਾ ਵਾ ਘਰ ਜਦੋਂ ਡਿੱਗਣੇ ਇਹਨਾਂ ਲੋਕਾਂ ਕੋਲੋਂ ਬਣਨੇ ਨਹੀਂ ਇਹਨਾਂ ਨੂੰ ਲੋੜ ਪੈਣੀ ਹੈ ਉਦੋਂ ਇਹਨਾਂ ਦਾ ਸਾਥ ਦੇਣ ਦੀ ਲੋੜ ਆ ਹਾਲਾਤ ਪਤਾ ਕੀ ਬਣਨੇ ਆ ਕਿ ਜਿਸ ਬੰਦੇ ਦੀ ਮੈਂਨਾ ਭਾਉਜੀ ਚੱਲ ਲੈਣਗੇ ਜਿਹੜੇ ਬੰਦੇ ਰੋਜ਼ ਦਿਹਾੜੀ ਕਰਕੇ ਖਾਂਦੇ ਸੀਗੇ ਬੱਚਿਆਂ ਦੀਆਂ ਫੀਸਾਂ ਟੁੱਟ ਗਈਆਂ ਹੋਣੀਆਂ ਆ ਘਰ ਦੀਆਂ ਕਿਸ਼ਤਾਂ ਟੁੱਟ ਗਈਆਂਆਂ ਜਿਹੜਾ ਆਪਾਂ ਸਮਾਨ ਲੈਨੇ ਆ ਕੋ ਟੀਵੀ ਆ ਕੋ ਫਰਿੱਜ ਆ ਉਹ ਕਿੱਥੋਂ ਦੇਣੀਆਂ ਵਾ ਇੱਕ ਗੱਲ ਨੂੰ ਸਮਝਣ ਦੀ ਲੋੜ ਆ ਸਾਰੇ ਪੰਜਾਬੀਆਂ ਨੂੰ ਜਿੱਥੇ ਵੀ ਪੰਜਾਬ ਨੂੰ ਦਰਦ ਕਰਨ ਵਾਲੇ ਲੋਕ ਵੱਸਦੇ ਆ ਕਿ ਸਾਡੇ ਘਰਾਂ ਵਰਗੇ ਹਾਲਾਤ ਨਹੀਂ ਹੈਗੇ ਇੱਥੇ ਸਾਡੇ ਘਰ ਤੇ ਬੱਚਾ ਮੂੰਹੋਂ ਕੱਢਦਾ ਨਾ ਕਿ ਆ ਪਾਪਾ ਟੀਵੀ ਛੋਟਾ ਵਾ ਵੱਡੀ ਐਲਸੀਡੀ ਲੈ ਕੇ ਆਈਏ ਤੇ ਅਸੀਂ ਲੋਕ ਸੋਚਦੇ ਵੀ ਨਹੀਂ ਉਹਨੂੰ ਗੱਡੀ ਚ ਭਜਦਾ ਵੀ ਚੱਲ ਆ ਚਲੀਏ ਲੈ ਕੇ ਆਉਣੇ ਆ ਤੇ ਤੈਨੂੰ ਹੁਣੇ ਲੈ ਦਿੰਨੇ ਆ ਪਰ ਇੱਥੇ ਉਹ ਸਿਸਟਮ ਨਹੀਂ ਹੈ ਇੱਥੇ ਲੋਕਾਂ ਨੇ ਸੇਵਿੰਗ ਕਰਕੇ ਆਪਣੀਆਂ ਬੁਗਣੀਆਂ ਚ ਪੈਸੇ ਜੋੜ-ਜੋੜ ਕੇ ਆਪਣੇ ਪੈਸੇ ਜੋੜ-ਜੋੜ ਕੇ ਟੀਵੀ ਲੈ ਹੁੰਦੇ ਆ ਫ੍ਰਿਜਾਂ ਲਈਆਂ ਹੁੰਦੀਆਂ ਵਾ ਵਾਸ਼ਿੰਗ ਮਸ਼ੀਨਾਂ ਲਈਆਂ ਹੁੰਦੀਆਂ ਵਾ ਉਹ ਬੜੀ ਕਿਰਸ ਦੇ ਨਾਲ ਲਈਆਂ ਹੁੰਦੀਆਂ ਉਹ 10 10 ਸਾਲ ਪਿੱਛੇ ਡਿੱਗ ਪਏ ਨੇ ਉਹ 10 10 ਸਾਲ ਪਿੱਛੇ ਡਿੱਗ ਪਏ ਨੇ ਉਹ ਲੋੜ ਪੈਣੀ ਇਹਨਾਂ ਲੋਕਾਂ ਦਾ ਸਾਥ ਦੇਣ ਦੀ ਔਰ ਮੇਰੀ ਸਾਰਿਆਂ ਨੂੰ ਬੇਨਤੀ ਆ ਜਿੱਦੀ ਜਿੰਨੀ ਕਪੈਸਿਟੀ ਆ ਭਾਵੇਂ ਇੱਕ ਇੱਕ ਘਰ ਗੋਦ ਲੈ ਲਿਓ ਜਿਵੇਂ ਐਮੀ ਵਿਰਕ ਨੇ ਉਹਨਾਂ ਨੇ ਕਿਹਾ ਕਿ ਮੈਂ 200 ਘਰ ਜਿਹੜਾ ਗੋਦ ਲੈਣਾ ਵਾ ਮੇਰੇ ਮੇਰੇ ਜਿੰਮੇ ਸੇਵਾ ਲਾ ਦਿਓ ਤੁਹਾਡਾ ਸਾਰੇ ਲੋਕਾਂ ਦਾ ਬੜਾ ਧੰਨਵਾਦ ਆ ਜਿਹੜੇ ਤੁਸੀਂ ਲੋਕ ਆਉਂਦੇ ਹੋ ਔਰ ਤੁਹਾਡਾ ਮੈਂ ਬੇਨਤੀ ਕਰਦਾ ਵੀ 8-10 ਦਿਨ ਬਾਅਦ ਇੱਥੇ ਬਹੁਤ ਬਲਕ ਚ ਲੋੜ ਪੈਣੀ ਆ ਟਰੈਕਟਰਾਂ ਦੀ ਹੋਰ ਲੋਕਾਂ ਦੇ ਘਰ ਸਵਾਰਨ ਦੀ ਆ ਆ ਪਾ ਕੇ ਦਿਓ ਅੱਜ ਸਾਨੂੰ ਮੈਨੂੰ ਇੱਕ ਬੰਦੇ ਦਾ ਫੋਨ ਆਇਆ ਜੀ ਤੁਸੀਂ ਦੱਸ ਦਿਓ ਕਿਸੇ ਨੂੰ ਮੈਂ ਕਹਾਂ ਦੀ ਅਸੀਂ ਤੁਹਾਡਾ ਜਰੀਆ ਸਾਨੂੰ ਪੈਸੇ ਨਾ ਦਿਓ ਅਸੀਂ ਨਾ ਲੈਣੇ ਆ ਮੰਨ ਲਓ ਬਹੁਤ ਕੋਈ ਗਰੀਬ ਘਰ ਹੈ ਅਸੀਂ ਤੁਹਾਡੇ ਨਾਲ ਸਿੱਧੀ ਗੱਲ ਕਰਾ ਦੇਾਂਗੇ ਉਹਦੇ ਘਰ ਚ ਲੋੜ ਕੀ ਅਸੀਂ ਤੁਹਾਨੂੰ ਦੱਸ ਸਕਦੇ ਆ ਵੀ ਕੁਝ ਬੱਚਿਆਂ ਦੇ ਬਿਸਤਰੇ ਨੇ ਜਾਂ ਕੁਝ ਆ ਬੱਚਿਆਂ ਦੀਆਂ ਕਿਤਾਬਾਂ ਨੇ ਜਾਂ ਘਰ ਦਾ ਕੋਈ ਮਸ਼ੀਨ ਹੈ ਕੱਪੜੇ ਧੋਣ ਵਾਲੀ ਅਸੀਂ ਤੁਹਾਡਾ ਰਾਬਤਾ ਕਰਾ ਦੇਾਂਗੇ ਤੁਹਾਡਾ ਜਰੀਆ ਬਣ ਜਾਾਂਗੇ ਸਿਰਫ ਵਿੱਚੋਂ ਸਾਨੂੰ ਕੱਢ ਕੇ ਤੁਸੀਂ ਆਪ ਜੀ ਨਹੀਂ ਮਤ ਕਰ ਦਿਓ ਇਸ ਤਰੀਕੇ ਲੋਕਾਂ ਦਾ ਜਰੀਆ ਬਣੋ ਦੁਨੀਆ ਬਹੁਤ ਦੇਣ ਵਾਲੀ ਬੈਠੀ ਐ ਇੱਕ ਦੂਜੇ ਨੂੰ ਮਲਾਉਣ ਵਾਲੇ ਬਹੁਤ ਲੋਕ ਘਟ ਨੇ ਸੋ ਉਹ ਜ਼ਿੰਮੇਵਾਰੀ ਨਿਭਾਓ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਵੀ ਇੱਥੇ ਆਇਓ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਮੈਂ ਤੁਹਾਨੂੰ ਫਿਰ ਕਹਿਣਾ ਕਿ ਜਿੰਨੇ ਦਿਨੇ ਮਾਹੌਲ ਸਾਈ ਨਹੀਂ ਹੁੰਦਾ ਹੋ ਸਕਦਾ ਲੰਗਰ ਹੈ ਦੋ ਤਿੰਨ ਦਿਨ ਚਾਰ ਦਿਨ ਚੱਲੇ ਜਦੋਂ ਪਾਣੀ ਲੱਥ ਗਿਆ ਸੀ ਜਿੰਨੀ ਸਾਡੇ ਕੋਲ ਸੁੱਕੀ ਰਸਦ ਹੋਈ ਸੀ ਉਹ ਵੀ ਵੰਡਣੀ ਆ ਪਿੰਡਾਂ ਦੇ ਵਿੱਚ ਬਹੁਤ ਗਰੀਬ ਲੋਕ ਨੇ ਜਿਸ ਤਰੀਕੇ ਵੀ ਸੇਵਾ ਸਾਡੇ ਕੋਲ ਨਿਭਾਈ ਗਈ ਜਾਂ ਜਿੰਨੇ ਜੋਗੇ ਵੀ ਹੋਏ ਤੇ ਤੁਹਾਡੇ ਨਾਲ ਸੇਵਾ ਨਿਭਾਉਂਦੇ ਰਵਾਂਗੇ ਬਹੁਤ ਪਾਸਿਓ ਮੈਨੂੰ ਫੋਨ ਆਉਂਦੇ ਨੇ ਤਰਨਤਰਨ ਵੀ ਆਜੋ ਉਧਰ ਵੀ ਆਜੋ ਮੇਰਾ ਜ਼ਿਲ੍ਹਾ ਅਮਰਸਰ ਆ ਜਦੋਂ ਆਪਦਾ ਘਾਰ ਹੀ ਨਾ ਠੀਕ ਹੋਵੇ ਤੇ ਮੈਂ ਬਾਹਰਲੇ ਜ਼ਿਲ੍ਹਿਆਂ 'ਚ ਕੀ ਘੁੰਮਦਾ ਫਿਰੂੰਗਾ ਹਾਂ ਇੱਥੇ ਸਾਦੇ ਮੈਂ ਜਾਂਦਾ ਹੀ ਰਹਿਣਾ ਵਾ ਮਤਲਬ ਇਹ ਗੱਲੋਂ ਕਤਾਈ ਨਹੀਂ ਪਹਿਲਾਂ ਆਪਦਾ ਘਰ ਸਵਾਰ ਲੀਏ ਫਿਰ ਹੋਰ ਪਾਸੇ ਧਿਆਨ ਦੇ ਲਾਂਗੇ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ